ਹੈਲੋ।
ਹੈਲੋ।
ਹਾਂਜੀ, ਸਰਬਜੀਤ ਸਿੰਘ ਜੀ?
ਹਾਂਜੀ, ਕੌਣ?
ਹਾਂਜੀ, ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਵੀਰੇ, manukhta_di_sewa ਤੋਂ, ਜਿੱਥੇ ਕੱਲ੍ਹ ਤੁਸੀਂ ਆਏ ਸੀ ਨਾ, ਬਾਪੂ ਨੂੰ ਛੱਡ ਕੇ ਗਏ ਸੀ।
ਹਾਂਜੀ ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਉਹਨੂੰ ਤੁਸੀਂ ਸੜਕ ਤੇ ਕਾਹਤੋਂ ਛੱਡ ਗਏ ਬਾਈ?
ਉਹ ਮੈਨੂੰ ਕਹਿਣ ਲੱਗੇ, ਕਹਿੰਦੇ ਇੱਥੇ ਹੀ ਛੱਡਣਾ ਸੀ।
ਨਹੀਂ ਬਾਈ ਯਾਰ।
ਮੈਂ ਤਾਂ ਕੈਬ ਡਰਾਈਵਰ ਹਾਂ ਭਾਜੀ, ਮੈਨੂੰ ਤਾਂ ਇਹਨਾਂ ਨੇ ਦੱਸਿਆ, ਕਹਿੰਦੇ ਇੱਥੇ ਹੀ ਛੱਡ ਦਿਓ ਬਸ।
ਨਹੀਂ ਬਾਈ, ਤੁਸੀਂ ਕੈਬ ਡਰਾਈਵਰ ਹੋ ਯਾਰ, ਕਿੱਥੋਂ ਲੈ ਕੇ ਆਏ ਸੀ ਉਹਨਾਂ ਨੂੰ?
ਇਹ ਕਹਿੰਦੇ ਅਸੀਂ ਪਹਿਲਾਂ ਮੈਂ ਪੁੱਛਿਆ, ਮੈਂ ਕਿਹਾ ਵੀਡੀਓ ਤੁਸੀਂ ਭੇਜਿਆ ਹੋਇਆ ਆਪਣਾ ਆਪ ਨੂੰ? ਕਹਿੰਦੇ ਹਾਂਜੀ, ਅਸੀਂ ਵੀਡੀਓ ਬਣਾਈ ਹੋਈ ਆ।
ਕਿੱਥੋਂ ਲੈ ਕੇ ਆਏ ਸੀ ਤੁਸੀਂ ਉਹਨਾਂ ਨੂੰ?
ਅਸੀਂ ਲੈ ਕੇ ਆਏ ਸੀ ਇਹਨੂੰ ਇੱਧਰੋਂ ਆਪਣਾ ਫੁੱਲਾਂ ਵਾਲ ਤੋਂ ਹੀ।
ਫੁੱਲਾਂ ਵਾਲ ਕਿੱਥੋਂ?
ਫੁੱਲਾਂ ਵਾਲੇ ਦੇ ਆੜੇ ਸੈਂਟਰ ਗ੍ਰੀਨ ਦੇ ਬੈਕ ਸਾਈਡ ਜੀ ਆ, ਕਲੋਨੀ ਗੁੱਜਰਾਂਵਾਲਾ ਕਲੋਨੀ ਜੀ ਹੈ ਜੀ।
ਦੇਖੋ ਵੀਰੇ, ਸਾਡੇ ਕੋਲੇ ਤੁਹਾਡਾ ਐਡਰੈਸ ਆਇਆ ਵਾ, ਅਸੀਂ ਤੁਹਾਨੂੰ ਕਹਿਣਾ ਹੈ ਨਾ, ਕੰਪਲੇਂਟ ਕਰਨੀ ਆ। ਅਸੀਂ ਹੁਣ ਇਨਫੋਰਮੇਸ਼ਨ ਲਈ ਸੀ, ਪੁਲਿਸ ਨਾਲ ਗੱਲ ਕੀਤੀ ਸੀ, ਉੱਥੋਂ ਹੀ ਤੁਹਾਡਾ ਨੰਬਰ ਨਿਕਲਿਆ ਇਹ। ਸਾਨੂੰ ਉਹ ਐਡਰੈਸ ਚਾਹੀਦਾ ਜਿਹੜੇ ਛੱਡ ਕੇ ਗਏ ਆ, ਬੰਦਾ ਸਿੱਟ ਕੇ ਗਏ ਆ। ਇਦਾਂ ਆਪਣੇ ਮਾਂ-ਬਾਪ ਨੂੰ ਕੋਈ ਬਾਹਰ ਸੜਕ ਤੇ ਸੁੱਟ ਜਾਵੇ ਰਾਤ ਨੂੰ। ਪਹਿਲਾਂ ਤੁਹਾਡੀ ਵੀ ਗਲਤੀ ਸੀਗੀ ਵੀ ਤੁਹਾਡਾ ਹੱਕ ਬਣਦਾ ਸੀ ਸਾਨੂੰ ਦੱਸਣ ਦਾ। ਰਾਤ ਨੂੰ ਇੰਨੀ ਠੰਡ ਦੇ ਵਿੱਚ ਉਹਨੂੰ ਸੜਕ ਤੇ ਪਾ ਕੇ ਚਲੇ ਗਏ ਬਜ਼ੁਰਗ ਨੂੰ। ਹੁਣ ਆਈਸੀਯੂ ਦੇ ਵਿੱਚ ਆ, ਜੇ ਉਹ ਮਰ ਗਿਆ ਤਾਂ ਵੀਡੀਓ ਸਾਰੀ ਬਣੀ ਹੋਈ ਆ, ਕੈਮਰੇ ਲੱਗੇ ਹੋਏ ਸੀ ਚਾਰੇ ਪਾਸੇ।
ਹਾਂਜੀ, ਮੈਂ ਸਮਝ ਗਿਆ ਤੁਹਾਡੀ ਗੱਲ। ਮੈਨੂੰ ਤਾਂ ਇਹਨਾਂ ਨੇ ਐ ਕਿਹਾ, ਕਹਿੰਦੇ ਨਹੀਂ ਅਸੀਂ ਤਾਂ।
ਨਹੀਂ, ਤੁਸੀਂ ਕੈਬ ਚਲਾਉਂਦੇ ਹੋ ਵੀਰੇ, ਤੁਹਾਨੂੰ ਕੋਈ ਬੰਦਾ ਕਹੇ ਵੀ ਆਹ ਡੈੱਡ ਬੋਡੀ ਆਪਾਂ ਇੱਥੇ ਸ਼ਮਸ਼ਾਨ ਘਾਟ ਸੁੱਟ ਕੇ ਆਉਣੀ ਹੈ ਕਿਤੇ, ਤੁਸੀਂ ਸੁੱਟ ਆਓਗੇ ਜਾ ਕੇ?
ਸ਼ਮਸ਼ਾਨ ਘਾਟ ਦਾ ਏਦਾਂ ਤਾਂ ਨਹੀਂ ਸੁੱਟਾਂਗੇ। ਮੈਨੂੰ ਐ ਸੀਗਾ, ਮੈਂ ਕਹਿੰਦੇ, ਇਹ ਕਹਿੰਦੇ ਨਹੀਂ, ਇਹ ਨਾਲ ਉਹਦਾ ਆਪਣੀ ਕੁੜੀ ਸੀ, ਪਤਾ ਉਹਦੇ ਨਾਲ ਉਹ ਸੀ, ਦੋਹਤੀ ਸੀ ਕੁੜੀ ਉਹਦੀ, ਕਹਿੰਦੇ ਅਸੀਂ ਉਰੀ ਕੋਈ ਨਹੀਂ, ਅਸੀਂ ਨਾਲ ਹੀ ਉਰੇ ਰੱਖ ਕੇ ਜਾਵਾਂਗੇ, ਉਹ ਕਹਿੰਦੇ।
ਤੁਹਾਡੇ ਨਾਲ ਤਾਂ ਬੈਠ ਕੇ ਗਏ ਆ ਉਹ ਵਾਪਸ। ਤੁਸੀਂ ਮੇਰਾ ਨੰਬਰ ਦਿਓ ਮੈਨੂੰ ਉਹਨਾਂ ਦਾ, ਜਿਹਨੇ ਤੁਹਾਨੂੰ ਫੋਨ ਕੀਤਾ ਸੀ।
ਜਿਹਨਾਂ ਨੇ ਬੁੱਕ ਕਰਾਈ ਸੀ ਗੱਡੀ?
ਹਾਂ।
ਉਹ ਨੰਬਰ ਦਿੰਦਾ ਤੁਹਾਨੂੰ ਮੈਂ, ਰੁਕੋ।
ਔਰ ਸਰਬਜੀਤ ਸਿੰਘ ਜੀ, ਇਹ ਤੁਹਾਡੀ ਬਹੁਤ ਵੱਡੀ ਬਲੰਡਰ ਮਿਸਟੇਕ ਹੈ। ਕੰਪਲੇਂਟ ਦੇ ਵਿੱਚ ਅਸੀਂ ਤੁਹਾਡਾ ਵੀ ਨਾਮ ਲਿਖਾ ਰਹੇ ਹਾਂ ਵੀ ਇਦਾਂ ਤੁਸੀਂ ਇੱਕ ਬਜ਼ੁਰਗ ਨੂੰ ਰਾਤ ਨੂੰ ਠੰਡ ਦੇ ਵਿੱਚ ਸੁੱਟ ਕੇ ਚਲੇ ਗਏ ਹੋ।
ਚਲੋ ਮੈਂ ਮੰਨਦਾ ਜੀ, ਗਲਤੀ ਹੋ ਗਈ, ਮੈਨੂੰ ਐ ਲੱਗ ਗਿਆ ਸੀਗਾ ਵੀ ਇਹ।
ਅੱਛਾ, ਇਹਨੇ ਕਿੱਥੋਂ ਬੁੱਕ ਕਰੀ ਸੀ ਤੁਹਾਡੀ ਗੱਡੀ?
ਇਹਨੇ ਮੇਰੀ ਫੁੱਲਾਂ ਵਾਲ ਤੋਂ ਬੁੱਕ ਹੋਈ ਸੀ ਭਾਜੀ ਇਹ ਮੇਰੀ।
ਫੁੱਲਾਂ ਵਾਲ ਤੋਂ ਕਿਹੜੇ ਘਰ ਤੋਂ, ਕਿਹੜੇ ਮੁਹੱਲੇ ਤੋਂ ਚੱਕ ਕੇ ਲੈ ਕੇ ਆਏ ਸੀ ਬਜ਼ੁਰਗ ਨੂੰ ਤੁਸੀਂ? ਚੱਕ ਹੀ ਪਾਇਆ ਸੀ ਨਾ ਉਦੋਂ ਵੀ ਗੱਡੀ 'ਚ ਉਹਨਾਂ ਨੇ?
ਹਾਂਜੀ, ਚੱਕ ਹੀ ਪਾਇਆ ਸੀ। ਇਹ ਭਾਜੀ ਹੁਣ ਐਡਰੈਸ ਤਾਂ ਸ਼ੋ ਹੁੰਦਾ ਉੱਥੇ, ਗੁੱਜਰਾਂਵਾਲਾ ਬਸਤੀ ਵੱਜਦੀ ਆ ਭਾਜੀ ਇਹ, ਉਹਦੇ ਸੈਂਟਰ ਗ੍ਰੀਨ ਦੀ ਬੈਕ ਸਾਈਡ ਜੀ ਆਉਂਦੀ ਕਲੋਨੀ।
ਅੱਛਾ।
ਹਾਂਜੀ, ਤੇ ਜੀ ਕੱਚਾ ਜਿਹਾ ਰੋਡ ਆ। ਮੈਨੂੰ ਭਾਜੀ ਭੱਜਣ ਦੀ ਕੀ ਲੋੜ ਆ, ਮੈਂ ਤਾਂ ਡਰਾਈਵਰ ਆ, ਮੈਂ ਤੁਹਾਨੂੰ ਜੋ ਜਿਵੇਂ ਕਹੂੰ ਮੈਂ ਉਵੇਂ ਕਰੂੰਗਾ।
ਫਿਰ ਤੁਸੀਂ ਵੀਰ ਜੀ ਉਹਨਾਂ ਨਾਲ ਗੱਲ ਕਰੋ ਜਾ ਕੇ, ਉਹਨਾਂ ਨੂੰ ਮਿਲੋ, ਉਹਨਾਂ ਨੂੰ ਦੱਸੋ ਵੀ ਤੁਸੀਂ ਮੇਰੇ ਤੋਂ ਵੀ ਗਲਤ ਕੰਮ ਕਰਾਇਆ, ਵੀ ਉਹ ਮੈਨੂੰ ਨਾ। ਫਿਰ ਦੇਖੋ, ਸੀਰੀਅਸਲੀ ਅਸੀਂ ਇਹ ਚਾਹੁੰਦੇ ਨਹੀਂ ਗੇ ਵੀ ਅਸੀਂ ਕੋਈ ਥਾਣੇ ਵਾਲੇ, ਕਚਹਿਰੀਆਂ ਵਾਲੇ ਪਾਸੇ ਨੂੰ ਜਾਈਏ, ਪਰ ਬਜ਼ੁਰਗ ਦੇ ਜੇ ਆਪਣੇ ਰਿਸ਼ਤੇਦਾਰ ਆ ਕੇ ਇੱਥੇ ਮਿਲਣ ਸਾਨੂੰ, ਗਲਤੀ ਮੰਨਣ ਜਿਹੜੇ ਛੱਡ ਕੇ ਗਏ ਆ, ਕੋਈ ਗੱਲ ਨਹੀਂ, ਬਜ਼ੁਰਗ ਦਾ ਇਲਾਜ ਚੱਲ ਰਿਹਾ, ਬਜ਼ੁਰਗ ਦਾ ਅਸੀਂ ਇਲਾਜ ਵੀ ਕਰਾਵਾਂਗੇ, ਪਰ ਆ ਕੇ ਉਹ ਮਿਲਣ ਸਾਨੂੰ। ਰਾਤ ਇੱਕ ਬਜ਼ੁਰਗ ਨੂੰ ਬਾਹਰ ਸੜਕ ਦੇ ਉੱਤੇ ਦੇ ਵਿੱਚ ਰਾਤ ਦੇ ਕਰੀਬ 8:30 ਵੱਜੇ ਹੋਏ ਆ ਤੇ ਗੱਡੀ ਆਉਂਦੀ ਆ, ਟੈਕਸੀ ਗੱਡੀ ਹੈ ਛੋਟੀ, ਜਿਵੇਂ ਸਵਿਫਟ ਟਾਈਪ, ਉਹਦੇ ਵਿੱਚੋਂ ਇੱਕ ਲੇਡੀਜ਼ ਉਤਰਦੀ ਆ ਤੇ ਨਾਲ ਇੱਕ ਲੜਕੀ ਉਤਰਦੀ ਆ ਜਿਹੜੀ 18, 15, 18 ਸਾਲ ਦੀ ਆ, ਤੇ ਉਤਰ ਕੇ ਉਹ ਇੱਕ ਬਜ਼ੁਰਗ ਨੂੰ ਗੱਡੀ ਦੇ ਵਿੱਚੋਂ ਕੱਢਦੇ ਆ, ਨਾਲ ਡਰਾਈਵਰ ਲੱਗਦਾ ਜਿਹੜਾ ਗੱਡੀ ਚਲਾਉਂਦਾ ਸੀਗਾ, ਔਰ ਉਤਾਰ ਕੇ ਗੱਡੀ ਦੇ ਵਿੱਚੋਂ ਕੰਧ ਦੇ ਨਾਲ ਲਾ ਕੇ ਸੜਕ ਤੇ ਬਾਹਰਲੇ ਪਾਸੇ ਗੇਟ ਦੇ ਕੋਲੇ ਸੜਕ ਦੇ ਉੱਤੇ ਪਾ ਦਿੰਦੇ ਆ, ਤੇ ਪਾ ਕੇ ਗੱਡੀ ਬੈਕ ਕਰਕੇ ਉਹ ਅੱਗੇ ਜਾ ਕੇ ਖੜ ਜਾਂਦਾ। ਉਹ ਕੁੜੀਆਂ ਦੋਨੋਂ ਤੁਰ ਕੇ ਜਾਂਦੀਆਂ ਅੱਗੇ, ਤੇ ਜਾ ਕੇ ਉਹ ਇਹ ਕਹਿ ਰਿਹਾ ਡਰਾਈਵਰ ਤਾਂ ਵੀ ਮੇਰੇ ਨਾਲ ਨਹੀਂ ਬੈਠੀਆਂ। ਚਲੋ ਇਹ ਹੁਣ ਰੱਬ ਜਾਣਦਾ, ਕੈਮਰਾ ਅੱਗੇ ਵਾਲਾ ਹੈ ਨਹੀਂ ਸੀ, ਅੱਗੇ ਅਸੀਂ ਚੈੱਕ ਵੀ ਨਹੀਂ ਕੀਤਾ ਅਗਲਾ, ਵੈਸੇ ਕਰ ਲਾਂਗੇ। ਜਿਵੇਂ ਅਸੀਂ ਵੀਡੀਓ ਵੀ ਸਾਂਝੀ ਕੀਤੀ ਸੀ ਵੀ ਇਹਨੂੰ ਕੋਈ ਗੱਡੀ ਦੇ ਵਿੱਚ ਸੁੱਟ ਕੇ ਗਿਆ, ਉੱਤੇ ਛੱਡ ਕੇ ਗਿਆ। ਗੱਡੀ ਟੈਕਸੀ ਕਿਰਾਏ ਤੇ ਕੈਬ ਕਰਾਈ ਹੋਈ ਸੀ ਬੁੱਕ, ਕੈਬ ਵਾਲੇ ਦਾ ਨੰਬਰ ਮਿਲ ਗਿਆ, ਸਰਬਜੀਤ ਸਿੰਘ ਉਹਦਾ ਨਾਂ, ਗੱਡੀ ਦਾ ਨੰਬਰ ਵੀ ਮਿਲ ਗਿਆ ਸਾਰਾ। ਉਹ ਕਹਿੰਦਾ ਵੀ ਮੈਂ ਇਹਨੂੰ ਫੁੱਲਾਂ ਵਾਲ ਤੋਂ, ਲੁਧਿਆਣੇ ਤੋਂ ਹੀ ਲੈ ਕੇ ਆਇਆ ਸੀ। ਇਹਦੀ ਬੇਟੀ ਤੇ ਇਹਦੀ ਦੋਹਤੀ ਆ ਜਿਹੜੀ, ਉਹ ਨਾਲ ਸੀ, ਉਹ ਛੱਡ ਕੇ ਗਏ ਆ। ਦੇਖੋ, ਇੱਕ ਨਾਨੇ ਨੂੰ, ਇੱਕ ਆਪਣੇ ਬਾਪ ਨੂੰ, ਇੱਕ ਧੀ ਨੇ, ਇੱਕ ਦੋਹਤੀ ਨੇ ਲੱਤਾਂ ਤੋਂ ਬਾਹਾਂ ਤੋਂ ਚੱਕਿਆ, ਚੱਕ ਕੇ ਸੜਕ ਦੇ ਉੱਤੇ ਥੱਲੇ ਪਾ ਕੇ ਤਾਂ ਚਲੇ ਗਏ। ਇੰਨੀ ਠੰਡ ਦੇ ਵਿੱਚ ਰਾਤ ਨੂੰ 8, 8:30 ਵਜੇ ਇੱਥੇ ਸੰਸਥਾ ਦੇ ਬਾਹਰ, ਗੇਟ ਦੇ ਬਾਹਰ ਇਹਨੂੰ ਬਜ਼ੁਰਗ ਨੂੰ ਸੁੱਟ ਗਏ, ਛੱਡ ਕੇ ਚਲੇ ਗਏ। ਔਰ ਉੱਥੇ ਕੈਮਰੇ ਲੱਗੇ ਸੀ, ਅਸੀਂ ਵੀਡੀਓ ਦੇਖੀ, ਗੱਡੀ ਦਾ ਨੰਬਰ ਦੇਖਿਆ, ਗੱਡੀ ਦੇ ਨੰਬਰ ਤੋਂ ਉਹਦਾ ਐਡਰੈਸ ਲੱਭ ਗਿਆ। ਤਾਂ ਡਰਾਈਵਰ ਦੱਸ ਰਿਹਾ ਸਰਬਜੀਤ ਸਿੰਘ ਵੀ ਇਹਦੇ ਜਵਾਈ ਨੇ ਮੈਨੂੰ ਕਾਲ ਕੀਤੀ, ਰਾਹੁਲ ਨੇ, ਵੀ ਮੈਂ ਉਹਦੇ ਕਹਿਣ ਤੇ ਗੱਡੀ ਲੈ ਕੇ ਉੱਥੇ ਗਿਆ ਤੇ ਉਹਨਾਂ ਨੇ ਕਿਹਾ ਵੀ ਬਜ਼ੁਰਗ ਨੂੰ ਆਪਾਂ ਲੈ ਕੇ ਜਾਣਾ। ਉਹਨਾਂ ਨੇ ਚੱਕ ਕੇ ਬਾਪੂ ਗੱਡੀ 'ਚ ਪਾ ਲਿਆ ਔਰ ਉਸ ਤੋਂ ਬਾਅਦ manukhta di sewa ਤੇ ਲੈ ਆਏ। ਮੈਨੂੰ ਕਹਿੰਦੇ ਸਾਡੀ ਕਹਿੰਦੇ ਗੱਲ ਹੋਈ ਹੋਈ ਆ ਵੀ ਇੱਥੇ ਹੀ ਲਾਉਣਾ, ਉੱਥੇ ਸੜਕ ਤੇ ਹੀ ਲਾਤਾ। ਮੈਂ ਡਰਾਈਵਰ ਨੂੰ, ਵੀਰ ਨੂੰ ਪੁੱਛਿਆ ਵੀ ਤੈਨੂੰ ਦਿਖ ਨਹੀਂ ਸੀ ਰਿਹਾ ਵੀ ਤੂੰ ਸੜਕ ਤੇ ਲਾ ਰਿਹਾ, ਵੀ ਤੂੰ ਉਹਨਾਂ ਨੂੰ ਰੋਕ, ਫਿਰ ਤੂੰ ਜਾਣ ਲੱਗਿਆ ਤੂੰ ਸਾਨੂੰ ਦੱਸ ਕੇ ਜਾ ਅੰਦਰ ਆ ਕੇ ਵੀ ਬਾਈ ਬਾਹਰ ਮੇਰੇ ਨਾਲ ਇੱਕ ਸਵਾਰੀ ਆਈ ਸੀ ਵੀ ਉਹ ਇਹਨਾਂ ਨੇ ਬਜ਼ੁਰਗ ਇੱਥੇ ਸੁੱਟਤਾ ਆਪਣਾ। ਔਰ ਦੇਖੋ ਕਿੱਦਾਂ ਦੀ ਅੱਜ ਦੀ ਦੁਨੀਆ, ਹੁਣ ਇਹ ਪਤਾ ਨਹੀਂ ਬਚੂ ਕਿ ਨਹੀਂ ਬਚੂ ਵਿਚਾਰਾ। ਕੱਲ ਇੰਨੀ ਠੰਡ ਲੱਗ ਗਈ ਸਰੀਰ ਨੂੰ, ਇੰਨਾ ਜ਼ਿਆਦਾ ਕਮਜ਼ੋਰ ਆ, ਛਾਤੀ ਸਾਰੀ ਰੇਸ਼ੇ ਨਾਲ ਭਰੀ ਪਈ ਹੈ। ਡਾਕਟਰ ਸਾਹਿਬ, ਨੀਡਲ ਲਾ ਕੇ ਕੱਢਿਆ ਹੁਣ ਆਪਾਂ ਅੱਜ ਰੇਸ਼ਾ?
हाँ जी, पानी पानी भरा हुआ है एक साइड सर, और जिसमें क्रैप्स आ रहे थे कल तो जब हम बाहर भी थे।
ਬਾਹਰ ਸੇ, ਹਾਂ।
हाँ जी, फिर हमने एक्सरे कराया तो देखा पानी भरा पड़ा है, तो फिर हमने आज नीडल पीछे नीडल लगा के 1200 ml निकाला पानी।
ਨਿਕਲ ਛਾਤੀ ਦੇ ਵਿੱਚੋਂ 1200 ml ਰੇਸ਼ਾ ਕੱਢਿਆ ਔਰ ਹਜੇ ਵੀ ਇਹ ਪੂਰੀ ਹੋਸ਼ ਦੇ ਵਿੱਚ ਨਹੀਂ ਹੈਗੇ, ਬਸ ਇਦਾਂ ਹੀ ਕਰੀ ਜਾਂਦੇ ਆ।
हाँ जी।
ਪਤਾ ਨਹੀਂ ਵਿਚਾਰੇ ਕੋਲੇ ਇੱਕ ਦਿਨ, ਦੋ ਦਿਨ ਹੈਗੇ ਆ, ਚਾਰ ਦਿਨ। ਤੁਸੀਂ ਮਾੜੀ ਮੋਟੀ ਤਾਂ ਸ਼ਰਮ ਕਰੋ, ਇਦਾਂ ਥੋੜੀ ਆਪਣੇ ਬਾਪ ਨੂੰ ਕੋਈ ਸੁੱਟ ਕੇ ਜਾਂਦਾ।
ਅੱਜ ਭੈਣ ਮੇਰੀ ਤੂੰ ਆਪਣਾ ਬਾਪ ਇਦਾਂ ਸੁੱਟਿਆ, ਕੱਲ ਨੂੰ ਤੇਰੇ ਬੱਚੇ, ਜਿਹੜੀ ਧੀ ਤੇਰੇ ਨਾਲ ਸੁੱਟ ਕੇ ਗਈ ਆ ਕੇ ਨਾਲ ਲਾਇਆ ਜਿਹਨੂੰ ਤੂੰ, ਉਹ ਕੱਲ ਨੂੰ ਤੇਰੇ ਨਾਲ ਵੀ ਉਸੇ ਤਰ੍ਹਾਂ ਹੀ ਕਰੂਗੀ। ਤੇ ਅੱਜ ਅਸੀਂ ਉਹਨਾਂ ਨੂੰ ਟਾਈਮ ਦਿੱਤਾ ਸੀ, ਡਰਾਈਵਰ ਨਾਲ ਵੀ ਗੱਲ ਕੀਤੀ ਸੀ ਵੀ ਬਾਈ ਉਹਨਾਂ ਨੂੰ ਲੈ ਕੇ ਇੱਥੇ ਆ ਜਿਨ੍ਹਾਂ ਨੇ ਗਲਤੀ ਕੀਤੀ ਹੈ, ਮਿਲਣ ਆ ਕੇ ਸਾਨੂੰ, ਵੀ ਨਹੀਂ ਤਾਂ ਫਿਰ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਫਿਰ ਕਿ ਜੀ ਕੀ ਗੱਲ ਹੋਈ ਉਹਨਾਂ ਨਾਲ?
ਭਾਜੀ, ਉਹ ਲਾਰੇ ਲਾ ਰਹੇ ਸੀ, ਕਹਿੰਦੇ ਵੀ ਆਪਾਂ ਸਵੇਰੇ ਆ ਪਾਵਾਂਗੇ, ਹੁਣ ਵੀ ਆ ਨਹੀਂ ਸਕਦੇ ਆ।
ਕਿਹਨੇ ਕਹੀ ਇਹ ਗੱਲ?
ਇਹ ਇਹਨਾਂ ਦੇ ਜਵਾਈ ਨੇ ਜਿਹੜਾ ਰਾਹੁਲ।
ਕੀ ਨਾਂ ਉਹਦਾ? ਉਹਦੇ ਨਾਲ ਗੱਲ ਹੋਈ ਤੁਹਾਡੀ?
ਹਾਂਜੀ ਜੀ। ਉਹ ਕਹਿੰਦਾ ਵੀ ਸਵੇਰੇ ਆਵਾਂਗੇ, ਸਵੇਰੇ ਆ ਪਾਵਾਂਗੇ। ਮੈਂ ਕਿਹਾ ਵੀ ਬੇਨਤੀ ਹੈ ਤੁਸੀਂ ਹੁਣੇ ਆਓ, ਤੁਸੀਂ ਤਾਂ ਚਲੋ ਵੀ ਉਹ ਆ ਨਹੀਂ ਸਕਦਾ, ਲੇਕਿਨ ਵਾਈਫ ਤੇ ਬੱਚੇ ਤਾਂ ਆ ਹੀ ਸਕਦੇ। ਤੇ ਉਹਨਾਂ ਨੂੰ ਭੇਜੋ ਵੀ ਤੁਸੀਂ। ਕਹਿੰਦੇ ਵੀ ਉਹ ਬਿਮਾਰ ਹੈਗੀ ਹੈ ਲੇਡੀਜ਼, ਨਹੀਂ ਆ ਸਕਦੀ, ਕੱਲ ਨੂੰ ਆਵੇਗਾ ਜੀ, ਕੱਲ ਨੂੰ ਆਵੇਗਾ।
ਤੇ ਦੇਖੋ ਅੱਜ ਇਹ ਬਜ਼ੁਰਗ ਕਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਤੜਫ ਰਿਹਾ। ਆਪਣਿਆਂ ਨੇ ਜਿਹਨੂੰ ਜੰਮਿਆ, ਪਾਲਿਆ, ਪਲੋਸਿਆ, ਪੜ੍ਹਾਇਆ ਲਿਖਾਇਆ, ਗੋਦੀ ਚੱਕ ਕੇ ਉਂਗਲੀ ਫੜ ਕੇ ਤੁਰਨਾ ਸਿਖਾਇਆ, ਅੱਜ ਉਹ ਧੀ ਆਪਣੇ ਬਾਪ ਨੂੰ ਇੱਥੇ ਸੁੱਟ ਕੇ ਚਲੀ ਗਈ। ਬਾਪੂ ਰਾਏਕੋਟ ਦਾ ਰਹਿਣ ਵਾਲਾ ਵਾ। ਬੇਨਤੀ ਆ, ਕੋਈ ਰਾਏਕੋਟ ਤੋਂ ਸਾਡੀ ਵੀਡੀਓ ਦੇਖਦਾ, ਮਹਿੰਦਰ ਸਿੰਘ ਬਾਪੂ ਨਾਮ ਦੱਸਦੇ ਆਪਣਾ, ਜ਼ਰੂਰ ਪਹਿਚਾਣਿਓ ਵੀ ਸਾਡੇ ਨਾਲ ਸ਼ੇਅਰ ਵੀ ਕਰਿਓ ਵੀ ਬਾਪੂ ਆਪਣੀ ਧੀ ਕੋਲੇ ਇੱਥੇ ਫੁੱਲਾਂ ਰਹਿੰਦਾ ਸੀ, ਵੀ ਪਿੱਛੇ ਕੌਣ ਆ, ਕੋਈ ਬੇਟੇ ਹੈਗੇ ਆ ਕਿ ਨਹੀਂ ਹੈਗੇ। ਤੇ ਅੱਜ ਜਦੋਂ ਡਰਾਈਵਰ ਵੀਰ ਨਾਲ ਗੱਲ ਹੋਈ ਸਰਬਜੀਤ ਸਿੰਘ ਨਾਲ, ਉਹ ਵੀ ਵੀਡੀਓ ਅਸੀਂ ਵਿੱਚ ਅਟੈਚ ਕੀਤੀ ਆ, ਉਹ ਵੀ ਸੁਣਿਓ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।